ਹਾਂਜੀ ਹਾਂਜੀ ਬਾਈ ਅਸੀਂ ਪਹਿਲੇ ਸੂਏ ਲੈ ਗਏ ਸੀ ਹਰਿਆਣੇ ਵਿੱਚੋਂ ਠੀਕ ਹੈ ਤੇ ਇਹ ਵੀ ਤੀਜਾ ਸੂਆ ਸੋਣੀਆ ਇਹ ਦੂਜੇ ਸੂਏ ਬਾਈ ਨੇ 18 ਲੀਟਰ ਦੁੱਧ ਦਿੱਤਾ ਹੈਗਾ ਠੀਕ ਹੈ ਇਸ ਵਾਰ ਕੀ ਉਮੀਦ ਹੈਗੀ ਐ ਇਸ ਵਾਰ ਬਾਈ ਸਾਨੂੰ ਲੱਗਦਾ 20 ਬਾਈ ਲੀਟਰ ਤਾਂ ਦੇਈ ਜਾਈਗੀ ਪਰ ਆਪਣੇ ਆਪਾਂ 18 ਲੀਟਰ ਦੀ ਗਾਰੰਟੀ ਲੈਣੀ ਹੈਗੀ ਠੀਕ ਹੈ ਵੀ ਦੁੱਧ ਬਾਈ ਇਹ ਸਾਢੇ 7 ਮਹੀਨੇ ਦਿੰਦੀ ਹੈ ਜੀ ਸਾਢੇ 7 ਮਹੀਨੇ ਮਤਲਬ ਲੰਮਾ ਸਮਾਂ ਹਾਂਜੀ ਹਾਂਜੀ ਮਣੀ ਤੋਂ ਬਾਅਦ ਠੀਕ ਹੈ ਅੱਛਾ ਬਾਣਨ ਤੋਂ ਬਾਅਦ ਸੀਮਣ ਲੱਗਣ ਤੋਂ ਬਾਅਦ ਵੀ 7 7.5 ਮਹੀਨੇ ਦੁੱਧ ਦੇ ਹਾਂਜੀ ਭਾਈ ਦਿੰਦੀ ਆਈ ਠੀਕ ਆ 11 ਲੀਟਰ ਦੁੱਧ ਦੂਜੇ ਸੂਏ ਦਾ ਚੋਆ ਤੇ ਬਾਕੀ ਤੁਸੀਂ ਆਹ ਨੂੰ ਦੇ ਨਾਲ ਖਰੀਦ ਸਕਦੇ ਹੋ ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਤੇ ਭਾਈ ਇਹ ਆਰਡਰ ਮਤਲਬ ਮੌਕੇ ਤੇ ਤਿਆਰ ਕਰ ਹਾਂਜੀ ਭਾਈ ਮੌਕੇ ਤੇ ਲਾਉਂਦੀ ਉਹ ਦੁੱਧ ਠੀਕ ਆ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਧਾਲੀਵਾਲ ਡੈਰੀ ਫਾਰਮ ਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪੰਡਤ ਸੈਦੋ ਕੇ ਤਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਇਹਨੂੰ ਮੋਗਾ ਕਹਾ ਜਾਂਦਾ ਸਾਹਮਣੇ ਜਿਹੜੀ ਤੁਸੀਂ ਅੱਜ ਦੇਖ ਰਹੇ ਹੋ ਇਹ ਬਕਾਊ ਆ ਵੀ ਤੀਜਾ ਸੂਗਾ ਇਹਨੇ ਇਸ ਵਾਰ ਸੂਣਾਗਾ ਤੇ ਬਾਈ ਕਹਿੰਦੇ ਹਰਿਆਣੇ ਦੇ ਵਿੱਚੋਂ ਅਸੀਂ ਲੈ ਕੇ ਆਏ ਸੀ ਚੰਗਾ ਇਹਦਾ ਦੁੱਧ ਦਿੱਤਾ ਵਾ ਦੂਜੇ ਸੂਏ ਦੇ ਵਿੱਚ ਤੇ ਤਕਰੀਬਨ ਹਫ਼ਤੇ ਦੀ ਕੱਚੀ ਹੈ ਵੀ ਮੈਂ ਇਹਦਾ ਵੀ ਦਿਨ ਹਫ਼ਤੇ ਤੋਂ ਵੱਧ ਲੈ ਜਾਊਗਾ ਬਾਕੀ ਮੌਕੇ ਤੇ ਇਹ ਰੇਵਾ ਤਿਆਰ ਕਰ ਗਿਆ ਵੀ ਬਾਕੀ ਠੰਡੀ ਸੀ ਜਾਂਦੀ ਜਿਵੇਂ ਮੈਂ ਉਪਰ ਆਇਆ ਇਹਨੂੰ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ ਗਾੜੀ ਕਰੀ ਜਾਂਦੀ ਹੈ ਤੇ ਕੱਦ-ਕਾੜ ਦਰਮਿਆਨੇ ਦੇ ਵਿੱਚ ਹੈ ਸਭੀ ਬੜੀ ਚੰਗੀ ਹੈ ਸਿੰਘਾਂ ਦੀ ਕੁਆਲਿਟੀ ਫੇਸ ਦੀ ਕੁਆਲਿਟੀ ਦੇਖ ਸਾਡੇ ਬਹੁਤ ਵਧੀਆ ਗਈ ਤੇ ਥਣ ਵੀ ਬਹੁਤ ਚੰਗੇ ਆ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਜਿਵੇਂ ਘਰੇਲੂ ਆਮ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹਨ ਨਾ ਇਦਾਂ ਹੀ ਪਸ਼ੂ ਰੱਖੇ ਹੋਏ ਆ ਤੇ ਡਿਟੇਲ ਆਪਾਂ ਸਾਰੀ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆਪ ਦੀ ਫੋਟ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਆਜੋ ਆ ਜਰਾ ਸਾਮਾਨ ਹੀ ਲੈਂਦੇ ਤੇ ਬਾਈ ਨਾਲ ساری ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਹਾਂ ਰੇਟ ਫੋਨ ਤੇ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਪਾ ਤੋਰ ਕੇ ਦਿਖਾਵਾਂਗੇ ਆਪ ਦੀ ਫੋਟ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਬਾਈ ਆਪਣਾ ਨਾਮ ਦੱਸ ਦਿਓ ਆਪਣਾ ਨਾਮ ਬਾਈ ਮਲਕੀਸ਼ ਸਿੰਘ ਪਿੰਡ ਸੈਦੋਗੇ ਜ਼ਿਲ੍ਹਾ ਮੋਗਾ ਤਸੀਨ ਹਾ ਸਿੰਘ ਵਾਲਾ ਠੀਕ ਹੈ ਬਾਈ ਜਿਹੜੀ ਬਈ ਆਪਾਂ ਇਹ ਮੱਝ ਵੇਚਣ ਲੱਗੇ ਆ ਆਪਣੇ ਘਰ ਤੋਂ ਹੀ ਹੈ ਨਾ ਹਾਂਜੀ ਹਾਂਜੀ ਬਾਈ ਅਸੀਂ ਪਹਿਲੇ ਸੂਏ ਲੈ ਗਿਆ ਸੀ ਹਰਿਆਣੇ ਵਿੱਚੋਂ ਠੀਕ ਹੈ ਤੇ ਇਹਦੀ ਵੀ ਤੀਜਾ ਸੂਆ ਸੋਣੀ ਆ ਇਹ ਦੂਜੇ ਸੂਏ ਬਾਈ ਨੇ 18 ਲੀਟਰ ਦੁੱਧ ਦਿੱਤਾ ਹੈਗਾ ਠੀਕ ਹੈ ਇਸ ਵਾਰ ਕੀ ਉਮੀਦ ਹੈਗੀ ਐ ਇਸ ਵਾਰ ਬਾਈ ਸਾਨੂੰ ਲੱਗਦਾ ਈ 20 ਬਾਈ ਲੀਟਰ ਤਾਂ ਦੇਈ ਜਾਈਗੀ ਪਰ ਆਪਣੇ ਆਪਾਂ ਵਾ 18 ਲੀਟਰ ਦੀ ਗਰੰਟੀ ਲੈਣੀ ਹੈਗੀ ਠੀਕ ਹੈ ਵੀ ਜੇ ਉਮੀਦ ਹੈਗੀ 20 22 ਦੀ ਪਰ ਆਪਾਂ 18 ਦੀ ਗਰੰਟੀ ਲੈਣੀ ਹੈ ਹਾਂਜੀ ਹਾਂਜੀ ਬਾਈ 18 ਤਾਂ ਦੇਊਗੀ ਨਾ ਹਾਂਜੀ ਹਾਂਜੀ ਠੀਕ ਹੈ ਤੇਰੇ ਦਿਨ ਕਿੰਨੇ ਰਹਿੰਦੇ ਪੂਰੇ ਹੋਣ ਦੇ ਇਹਦੇ ਬਈ ਦਿਨ 19 ਤਰੀਕ ਨੂੰ ਦਿਨ ਪੂਰੇ ਆ ਗਏ 19 ਨੂੰ ਪੂਰੇ ਆ ਅੱਜ 13 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਆ ਹਾਂਜੀ ਬਈ ਹਾਂਜੀ ਤਕਰੀਬਨ ਹਫਤਾ ਕੁ ਪਿਆ ਹਾਂਜੀ ਹਾਂਜੀ ਬਈ ਬਾਕੀ ਮਲਾ ਦਾ ਦਿਨ ਉੱਤੇ ਲੈ ਜੂ ਹਣ ਹਾਂਜੀ ਹਾਂਜੀ ਬਈ ਲੈ ਜੂ ਠੀਕ ਆ ਤੇ ਚੋਣ ਚ ਬਈ ਕਿਵੇਂ ਰਹੀ ਆਗੀ ਚੋਣ ਚ ਬਈ ਬਈ ਪੂਰੀ ਇੱਕ ਨੰਬਰ ਆ ਗਈ ਠੰਡੀ ਸੀ ਲ ਰਹੀ ਹਾਂਜੀ ਪੂਰੀ ਠੰਡੀ ਸੀ ਲਈ ਰੈਂਕ ਕਿ ਮਿਲਦੀ ਆ ਯਾਰ ਦੁੱਧ ਕਿੰਨਾ ਘੜਾ ਮਦਿਆਗੀ ਸੀ ਦੁੱਧ ਬਈ ਇਹ 7.5 ਮਹੀਨੇ ਦਿੰਦੀ ਆ ਜੀ 7.5 ਮਹੀਨੇ ਮਤਲਬ ਲੰਮਾ ਦਵਾ ਹਾਂਜੀ ਹਾਂਜੀ ਬਣੇ ਤੋਂ ਬਾਅਦ ਠੀਕ ਆ ਅੱਛਾ ਬਣਨ ਤੋਂ ਬਾਅਦ ਸੀਮਣ ਲੱਗਣ ਤੋਂ ਬਾਅਦ ਵੀ 7.5 ਮਹੀਨੇ ਦੁੱਧ ਦੇ ਹਾਂਜੀ ਬਾਈ ਦਿੰਦੀ ਆਈ ਠੀਕ ਆ ਮਤਲਬ ਲੰਮਾ ਸਮਾਂ ਦੁੱਧ ਦਿੰਦੀ ਆ ਨਾ ਹਾਂਜੀ ਹਾਂਜੀ ਬਾਈ ਠੀਕ ਆ ਤੇ ਥਾਣਾ ਥੋੜਾ ਕਿਵੇਂ ਆ ਕਿਵੇਂ ਬਾਈ ਥਾਣਾ ਆਨ ਕੋ ਕਿਵੇਂ ਥਣ ਥਣ ਓਕੇ ਜਮ ਹਾਂ ਥਾਣ ਥਣ ਜਮਾ ਓਕੇ ਬਾਈ ਜਾਰੇ ਠੀਕ ਆ ਤੇ ਬਾਈ ਜਿਹੜਾ ਸੀਮਣ ਲੱਗਿਆ ਉਹਦਾ ਕੁਝ ਪਤਾ ਵੀ ਗੜਾ ਲੱਗਿਆ ਵਾ ਸੀਮਣ ਬਈਆ ਆਪਣਾ ਗਵਾਂਢੀ ਰੈਕਟਰ ਸਕਦੇ ਇਹਨੂੰ ਕੋਸ ਕੇ ਦੱਸ ਦਾਂਗੇ ਮੋਹਰੇ ਨਾਲ ਛੱਲੇ ਲੱਗਿਆ ਵਾ ਬਈ ਠੀਕ ਆ ਵੀ ਲੱਗਿਆ ਵਾ ਚੰਗਾ ਜਾਨੀ ਹਾਂਜੀ ਹਾਂਜੀ ਠੀਕ ਆ ਵੀ ਆਪਾਂ ਜਣੀ ਉਹਦਾ ਪ੍ਰੋਪਰ ਨਾਮ ਨਹੀਂ ਪਤਾ ਹਾਂ ਨਾਮ ਨਹੀਂ ਪਤਾ ਜੀ ਉਹ ਬਲਵਾਇਆ ਵਾ ਵਧੀਆ ਬਈ ਆਪਾਂ ਬਲਵਾਇਆ ਵਾ ਜਣੀ ਵਧੀਆ ਹਾਂਜੀ ਹਾਂਜੀ ਠੀਕ ਆ ਤੇ ਆਪਾਂ ਰੇਟ ਬਈ ਕਿੰਨਾ ਕਰਦੇ ਆ ਇਹਦਾ ਰੇਟ ਬਈ ਆਪਾਂ ਫੋਨ ਤੇ ਕਰਾਂਗੇ ਯਾਰ ਰੇਟ ਫੋਨ ਤੇ ਹੋ ਜਾਊਗਾ ਹਾਂਜੀ ਬਈ ਠੀਕ ਆ ਖੋਲ ਕੇ ਤਾਂ ਢੇੜਾ ਦਵਾ ਲੇ ਦੋਸਤੋ ਡਿਟੇਲ ਦੇ ਕਰੀਬ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ ਰੇਟ ਫੋਨ ਤੇ ਹੋਊਗਾ ਇਹ ਤੁਸੀਂ ਕਾਲ ਕਰਕੇ ਕਨਫਰਮ ਕਰ ਸਕਦੇ ਹੋ ਤੇ ਬਾਕੀ ਇੱਥੇ ਆ ਕੇ ਤਸੱਲੀ ਕਰ ਲਿਓ ਤੁਹਾਨੂੰ ਪਤਾ ਹੋਰ ਕੇ ਦਿਖਾ ਦਿੰਦੇ ਆ 18 ਲੀਟਰ ਦੁੱਧ ਦੂਜੇ ਸੂਏ ਦਾ ਚੋਆ ਤੇ ਬਾਕੀ ਤੁਸੀਂ ਆਹ ਨੂੰ ਦੇ ਨਾਲ ਖਰੀਦ ਸਕਦੇ ਹੋ ਤਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਸਿੰਘ ਕੁੰਡੇ ਆ ਚਾਤੀ ਬੰਤਰਾਂ ਮਿਲਕ ਬੀਚ ਦੀ ਆਉਂਦੀ ਆ ਦੇਖ ਸਕਦੇ ਇੱਕ ਜਿਹੜਾ ਹੋਰ ਕਿਹੜਾ ਲੀਏ ਐ ਮੋੜ ਲਓ ਅੱਦਕਾਰ ਵੀ ਠੀਕ ਆਗਾ ਬਾਕੀ ਥਾਣਾ ਦਾ ਸੈਜ ਬਹੁਤ ਵਧੀਆ ਆ ਗਿਆ। ਅੱਧੀ ਫਰੀਕ ਚੱਲਦੀ ਆ ਗਈ। ਸਿੰਘ ਬਹੁਤ ਫੁੱਟੇ ਆ ਗਏ। ਬਾਕੀ ਤੁਸੀਂ ਬੈਕਸਾਈਡ ਤੋਂ ਦੇਖ ਸਕਦੇ ਹੋ। ਕੱਟ ਬੁੜੇ ਦੀ ਕੁਆਲਿਟੀ ਬਹੁਤ ਵਧੀਆ ਆ ਗਈ। ਠੰਡੀ ਝੀਲ ਹੈ। ਅਗਰ ਮੰਮੀ ਤੁਸੀਂ ਕਰਨੀਆਂ ਆਉਂਦੇ ਹੋ ਤਾਂ ਤੁਸੀਂ ਸੱਲੀ ਕਰਕੇ ਤੁਸੀਂ ਮਾਝੀ ਵੀ ਖਰੀਦ ਸਕਦੇ। ਅਜੇ ਤੱਕ ਧੀ ਆਫੀ ਦਿਨਾਂ ਤੇ ਇਹਦਾ ਵੀ ਮੌਕੇ ਤੇ ਚੰਗਾ ਡਰਾ ਤਿਆਰ ਕਰੂ ਤੇ ਬਾਈ ਇਹ ਆਰਡਰ ਮਤਲਬ ਮੌਕੇ ਤੇ ਤਿਆਰ ਕਰ ਹਾਂਜੀ ਬਾਈ ਮੌਕੇ ਤੇ ਲਾਉਂਦੀ ਦੋਦੀ ਠੀਕ ਹੈ ਹਜੇ ਥੋੜਾ ਘੱਟ ਬਣਿਆ ਹਾਂਜੀ ਹਾਂਜੀ ਬਾਈ ਮੌਕੇ ਤੇ ਵਧੀਆ ਕਰੇ ਬੜਾ ਬਾਲ ਬੂਲ ਕਰਦੇ ਆਣੇ ਬਾਈ ਠੀਕ ਆ ਪੂਰਾ ਕੰਮ ਵਰ ਜੱਦਾ ਕਰ ਬਣਾਉਗੀ ਬਾਈ ਠੀਕ ਆ ਪੂਰਾ ਮਤਲਬ ਵਧੀਆ ਆਰਡਰ ਤਿਆਰ ਕਰਦੀ ਆ ਪੂਰਾ ਵਧੀਆ ਹੀ ਠੀਕ ਆ ਹਾਂਜੀ ਦੋਸਤੋ ਡਿਟੇਲ ਆਪਾਂ ਸਾਰੀ ਲੈ ਲਈ ਅੱਗੇ ਤਸੱਲੀ ਤੁਸੀਂ ਕਰ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ